ਹਾਂ ਆਹਾ, ਵੇ ਅਜੇ ਤੱਕ ਤੁਹਾਡੇ ਕੋਲ ਟੈਂਟ ਨਹੀਂ ਕੱਢਿਆ ਗਿਆ। ਮਰ ਜਾ, ਟੈਂਟ ਕੱਢਣ ਡਿਆ ਜੇ ਮੋਰਚਾ ਕੱਢਣ ਡਿਆ ਜੇ? ਤੁਸੀਂ ਵੀ ਨਿਆਣਿਓ, ਜੰਜ ਆਈ ਨਹੀਂ ਤੇ ਪਹਿਲਾਂ ਆ ਗਏ ਜੇ, ਮੁੜ ਕੇ ਤੁਹਾਡੀਆਂ ਮਾਵਾਂ ਲਾਮੇ ਲੈ ਕੇ ਆ ਜਾਂਦੀਆਂ। ਜਾ, ਚੱਲ ਜਾ ਇੱਥੋਂ।
ਉਹ ਮਾਤਾ, ਚਾਬੀ ਤੂੰ ਨਾਲੇ ਨਾ ਬੰਨੀ ਫਿਰਦੀ, ਮੈਂ ਟਰੰਕ ਚੋਂ ਨਵੇਂ ਲੀੜੇ ਕੱਢਣੇ, ਚਾਬੀ ਦੇ।
ਵੇ ਮਰ ਜਾ, ਟਰੰਕ 'ਚ ਰੱਖੀ ਆ ਦੇਸੀ ਸ਼ਰਾਬ ਜਾਂਜੀਆਂ ਵਾਸਤੇ। ਉਹ ਤੇਰੇ ਪਿਓ ਨੂੰ ਪਤਾ ਲੱਗ ਗਿਆ ਤਾਂ ਉਹਨੇ ਸਾਰੀ ਡੱਫ ਜਾਣੀ ਆ। ਇੱਥੇ ਵੱਜਦਾ ਫਿਰੂਗਾ ਵੰਜਾਂ ਨਾਲ। ਜੰਜ ਸਾਹਮਣੇ ਕਿ ਉਹਨੂੰ ਸਾਹਮਣੇ ਆ?
ਤੇ ਤੂੰ ਚਾਬੀ ਤੇ ਦੇ, ਮੈਂ ਨਵੇਂ ਲੀੜੇ ਤੇ ਕੱਢਾਂ।
ਚਾਬੀ ਦੇ, ਫੜ, ਹੁਣੇ ਫੜਾ ਦੀ ਮੈਨੂੰ।
ਚੰਗਾ।
ਤੈਨੂੰ ਨਹੀਂ ਪਤਾ ਜਵਾਈ ਦੀ ਸਹੁਰਿਆਂ ਘਰ ਠੁੱਕ ਕਿੰਨੀ ਹੁੰਦੀ ਆ?
ਵੈਸੇ ਕਿੰਨੀ ਕੁ ਹੁੰਦੀ ਭਾਈਆ?
ਓਏ ਉਹਨੇ ਤੁਹਾਡੇ ਪਿੰਡ ਸਰਪੰਚ ਦੀ ਨਹੀਂ ਜਿੰਨੀ ਸਹੁਰਿਆਂ ਘਰ ਜਵਾਈ ਦੀ ਹੁੰਦੀ ਆ। ਨਾਲੇ ਮੇਰੀ ਸਾਲੀ ਦਾ ਵਿਆਹ ਏ, ਮੈਂ ਚਾਹਾਂ ਨਾ ਤੇ ਮਿੰਟ 'ਚ ਖਲਾਰੇ ਪਾ ਸਕਦਾ।
ਉਹ ਭਾਈਆ, ਤੂੰ ਖਲਾਰੇ ਨਾ ਪਾ, ਅੜਾ ਟੈਂਟ ਖਿਲਰਿਆ ਨਾ, ਪਹਿਲਾਂ ਇਹਨੂੰ ਸਿੱਧਾ ਕਰ। ਤੂੰ ਹਰ ਗੱਲ 'ਚ ਚੌਧਰੀ ਬਣ ਜਾਣਾ, ਕਿਤੇ ਇਹ ਨਾ ਹੋਵੇ ਤੈਨੂੰ ਜਵਾਈ ਦੀ ਥਾਂ ਸ਼ਦਾਈ ਬਣਾ ਕੇ ਘੱਲ ਗਏ ਇਥੋਂ।
ਆ ਵੀ ਵਿਆਹ ਦਾ ਮਾਹੌਲ ਹੈ, ਕੁਝ ਖਾਣ ਪੀਣ ਜੋਗੇ ਬਣਾ ਲਈਏ।
ਵਿਆਹ ਦਾ ਮਾਹੌਲ ਆ ਤੇ ਫੇਰ ਕਰ ਦਿੰਨੇ।
ਆਓ ਜੀ, ਹਾਂਜੀ।
ਆਉਂਦੀਆਂ ਨਸੀਬਾਂ ਨਾਲ ਏ ਘੜੀਆਂ,
ਹਾਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਚਿਹਰੇ ਨੂੰ ਸਜਾਇਆ ਲਾਲਾ।
ਇਹ ਘੜੀਆਂ ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਵੜੀਆਂ ਤੇਰੇ। ਉਹ ਭੰਡਾ, ਕੀ ਹੋ ਗਿਆ ਈ?
ਫਟੇ ਮੂੰਹ, ਨਲਾਇਕ ਨਾ ਹੋਵੇ ਤੇ ਫੁੱਲ ਵੜੀਆਂ ਨਹੀਂ ਹੁੰਦਾ, ਫੁੱਲ ਕਲੀਆਂ ਹੁੰਦਾ ਈ ਉਹ।
ਉਹ ਚੱਲ ਫੁੱਲ ਕਲੀਆਂ ਹੀ ਕਹਿ ਦਿੰਨੇ ਆ।
ਹਾਂ, ਵੱਟ ਕੇ ਚਪੇੜ ਮਾਰੂ। ਆ ਜਿਹੜਾ ਬੈਠਾ ਵਾ, ਆ ਮਾਰੂਗਾ, ਬੈਠਾ ਹੀ ਆ।
ਤੇਰੇ ਸਿਰੇ ਨੂੰ ਆ ਮਾਰੂਗਾ ਇਹ ਖਲੋਤਾ ਕੇ ਬੈਠਾ
ਹਾਂਜੀ, ਆ ਵੇਲ ਜੀ ਵੇਲ ਹੈ, ਮੁੰਡੇ ਦੇ ਦਾਦੇ ਦੇ ਨਾਂ ਦੀ ਵੇਲ।
ਆ ਭੰਡਾ। ਆ ਮੁੰਡੇ ਦੇ ਦਾਦੇ ਨਾਂ ਦੀ ਵੇਲ।
ਵੇਲਾਂ ਵਧਾਵੇ ਰੱਬ, ਭਾਗ ਲਾਵੇ ਤੇ ਜਿਉਂਦੇ ਰਹੇ ਬਾਬਾ ਜੀ। ਹਾਂਜੀ, ਉਹ ਭੰਡਾ, ਕੋਈ ਗੱਲਬਾਤ ਸੁਣਾ।
ਆ ਲੈ ਗੱਲਬਾਤ ਸੁਣਦੇ ਆ।
ਹਾਂਜੀ, ਸੁਣਾ ਫਿਰ, ਸੁਣਾਓ ਜੀ।
ਸੁਣੋ ਗੱਲਬਾਤ। ਸੁਪਨੇ 'ਚ ਵਿਆਹ ਹੋ ਗਏ ਮੇਰੇ 8,
ਹਾਲਾ ਹਾਲਾ, ਸੁਪਨੇ 'ਚ ਵਿਆਹ ਹੋ ਗਏ ਤੇਰੇ 8।
ਵਿਆਹ ਹੋ ਗਏ 8। ਮੈਂ ਭੰਡਾ ਬੜਾ ਖੁਸ਼, ਮੈਂ ਕਿਹਾ ਸੁਪਨੇ 'ਚ ਵਿਆਹ ਹੋ ਗਏ 8,
ਅੱਛਾ, ਵਿਆਹ ਹੋ ਗਏ 8। ਅੱਛਾ, ਤੂੰ ਬੜਾ ਖੁਸ਼ ਆ, ਸੁਪਨੇ 'ਚ ਤੇਰੇ ਵਿਆਹ ਹੋ ਗਏ 8।
ਤੇ ਮੈਂ ਤੜਕੇ ਉੱਠ ਕੇ ਵੇਖਿਆ ਤੇ ਪਹਿਲੀ ਵੀ ਗਈ ਨਾ।
ਆ ਫਟੇ ਮੂੰਹ ਤੇਰਾ,
ਆ ਭੰਡਾ, ਮੈਂ ਤੈਨੂੰ ਕਿਹਾ ਇੱਥੇ ਨਾ ਮਾਰਿਆ ਕਰ, ਇੱਥੇ ਪਾਸ ਵਾਲੀ ਫਿੰਸੀ ਹੋਈ ਹੈ।
ਇੱਥੇ ਕੀ ਹੋਇਆ? ਆ ਫਿੱਟੇ ਮੂੰਹ ਤੇਰਾ।
ਹਾਂ ਲੈ ਭੰਡਾ, ਤੂੰ ਵੀ ਕੋਈ ਗੱਲਬਾਤ ਸੁਣਾ ਕੇ ਤੇਰਾ ਤਾਲੂ ਡਿੱਗਾ।
ਹਾਂ, ਲੈ ਸੁਣ ਫਿਰ।
ਹਾਂ ਭੰਡਾ।
ਆ ਮੈਨੂੰ ਪਰਸੋਂ ਵੇਖਣ ਵਾਲੇ ਆ ਗਏ।
ਅੱਛਾ, ਤੈਨੂੰ ਵੇਖਣ ਵਾਲੇ ਆ ਗਏ।
ਆ ਮੈਨੂੰ ਪਰਸੋਂ ਵੇਖਣ ਵਾਲੇ ਆ ਗਏ।
ਆ ਜਿੱਦਾਂ ਇਹ ਵੇਖਣ ਡਿਆ।
ਇਹਦੇ ਵਾਂਗੂ ਮੈਨੂੰ ਪਰਸੋਂ ਵੇਖਣ ਵਾਲੇ ਆ ਗਏ।
ਅੱਛਾ, ਤੇ ਕੀ ਕਹਿੰਦੇ?
ਇਹੋ ਤੇ ਸਿਆਪਾ, ਕਹਿੰਦੇ ਕੁਝ ਨਹੀਂ ਆ, ਦੂਰੋਂ ਹੀ ਵੇਖ ਕੇ ਮੁੜ ਜਾਂਦੇ ਆ।
ਉਹ ਫਿਟੇ ਮੂੰਹ ਭੰਡਾ ਤੇ ਆ ਫਿਟੇ ਮੂੰਹ ਭੰਡਾ ਤੇ।
ਲੈ ਇੱਕ ਹੋਰ ਸੁਣ ਫੇਰ ਗੱਲ।
ਹੋਰ ਕੀ ਹੋਇਆ?
ਇਹ ਲੋਕਾਂ ਨੂੰ ਇੱਕ ਇੱਕ ਵਾਰੀ ਵੇਂਦੇ, ਮੈਨੂੰ ਦੋ ਵਾਰੀ ਵੇਂਦੇ ਆ।
ਉਹ ਕਿੱਦਾਂ ਭੰਡਾ?
ਪਹਿਲਾਂ ਅੰਦਰ ਬਹਿ ਕੇ ਵੇਂਦੇ, ਫਿਰ ਬਾਹਰ ਜਾ ਕੇ ਵੇਂਦੇ ਆ।
ਉਹ ਫਿਟੇ ਮੂੰਹ ਭੰਡਾ ਤੇ।
ਉਹ ਕਹਿੰਦੇ ਇੱਧਰ ਬਾਹਰ ਆ, ਤੈਨੂੰ ਹੁਣ ਵੇਨੇ ਆ।
ਅੱਛਾ, ਫੇਰ ਭੰਡਾ, ਤੇਰਾ ਭੰਡਾ ਹੋਣਾ ਹੀ ਨਹੀਂ।
ਕਰੀਏ ਵੀ ਕੀ, ਮੇਰੇ ਨਸੀਬ ਹੀ ਫੁੱਟੇ ਆ।
ਤੈਨੂੰ ਵੇਖ ਕੇ ਮੁੜ ਜਾਂਦੇ ਆ।
ਉਹ ਤੁਹਾਡਾ ਤਾਂ ਹੋਣਾ ਨਹੀਂ, ਜਿਹਨੂੰ ਅਸੀਂ ਵਿਆਹੁਣ ਚੱਲੇ ਉਹਨਾਂ ਤਾਂ ਵਿਆਹ ਕੇ ਲੈ ਆਉਂਦਾ।
ਮਹਾਰਾਜ ਸਰਕਾਰ, ਜੇ ਤੁਸੀਂ ਵਿਆਹੁਣ ਚੱਲੇ, ਤੁਸੀਂ ਵਿਆਹ ਕੇ ਲੈ ਹੀ ਆਉਣਾ, ਤੁਸੀਂ ਛੱਡ ਤੇ ਨਹੀਂ ਆਉਣ ਲੱਗੇ।
ਨਾਲੇ ਸਰਦਾਰਾ, ਤੁਸੀਂ ਕੌਣ ਜੇ?
ਉਹ ਮੈਂ ਮੁੰਡੇ ਦਾ ਜੀਜਾ।
ਤੂੰ ਮੁੰਡੇ ਦਾ ਜੀਜਾ ਤੇ ਖਾਲੀ ਕਰ ਗੀਜਾ।
ਉਹ ਗੀਜੇ ਤੇ ਪਹਿਲਾਂ ਹੀ ਖਾਲੀ ਆ, ਆ ਲਓ ਫੜੋ।
ਸਰਦਾਰਾ, ਕੀ ਦੇਣ ਡਿਆ ਸਾਨੂੰ? 51 ਰੁਪਏ ਪੂਰੇ ਕਰ ਤੇ ਅਸੀਂ ਜਾਈਏ।
ਉਹ 51 ਰੁਪਏ ਸ਼ਾਮੀ ਦਵਾਂਗੇ, ਨਾਲੇ ਘਰ ਆ ਜਾਵਾਂਗੇ।
ਨਹੀਂ ਸਰਦਾਰਾ, ਸਾਨੂੰ ਏਦਾਂ ਨਹੀਂ, ਫਿਰ ਤੂੰ ਚੰਗੇ ਨਹੀਂ ਲੱਗੀਦਾ।
ਉਹ ਸ਼ਾਮੀ ਆ, ਨਾਲੇ ਪੈਗ ਪੁੱਗ ਲਵਾਂਗੇ।
ਉਹ ਪੈਗ ਦੀ ਗੱਲ ਆ ਤੇ ਪਛਾਮਾ ਬੜੀ ਦੂਰ ਆ, ਸਾਨੂੰ ਹੁਣੇ ਇੱਕ ਇੱਕ ਲਵਾ ਦੇ।
ਉਹ ਸ਼ਾਮੀ ਆ, ਫਿਰ ਲਵਾਵਾਂਗੇ ਤੁਹਾਨੂੰ।
ਉਹ ਚੱਲ ਠੀਕ ਆ ਸਰਦਾਰਾ।
ਆ ਇੱਕ ਤੇ ਮੇਰੇ ਨਾਲ ਦਾ ਪਤਾ ਨਹੀਂ ਕਿੱਥੇ ਮਰ ਜਾਂਦਾ ਵਾ। ਇਹ ਇੱਕ ਚੇਲਾ ਘੱਟ ਤੇ ਵਿਹਲਾ ਜ਼ਿਆਦਾ ਵਾ।
ਜੀ ਉਸਤਾਦ ਜੀ।
ਉਹ ਤੂੰ ਕਿੱਥੇ ਮਰਿਆ? ਪਹੁੰਚੇ ਐ ਟੰਗੇ ਆ ਜਿੱਦਾਂ ਬੂੰਦੀ 'ਚ ਲੱਤ ਫੇਰਨੀ ਆ।
ਜਿੰਨਾ ਤੂੰ ਮੈਨੂੰ ਤਾਂ ਲੱਗਦਾ ਲੱਤ ਤੈਨੂੰ ਫੇਰਨੀ ਪੈਣੀ।
ਉਹ ਕੀ ਗਿਆ ਈ, ਉਹ ਕੀ ਫੇਰਨੀ?
ਉਹ ਮੈਂ ਕਿਹਾ ਉਸਤਾਦ ਜੀ, ਦਹੀਂ ਚ ਮਧਾਣੀ ਫੇਰਨ ਵਾਲੀ, ਉਹ ਫੇਰ ਆਵਾਂ।
ਓਏ ਉਹ ਚ ਮਧਾਣੀ ਬਾਅਦ 'ਚ ਫੇਰੀਂ, ਪਹਿਲਾਂ ਅੱਗ ਡਾਹ, ਨਹੀਂ ਤੇ ਤੈਨੂੰ ਛਿੱਪੀ ਨਾ ਫੇਰਾਂ ਮੈਂ। ਉਹ ਨਾਲੇ ਗੱਲ ਸੁਣ ਓਏ, ਸਬਜ਼ੀਆਂ 'ਚ ਲੂਣ ਵੱਧ ਘੱਟ ਨਾ ਪਾ ਦੀਂ, ਉਹਨਾਂ ਦੀ ਬੀਬੀ ਦਾ ਸੁਭਾਅ ਬੜਾ ਕੱਬਾ ਈ ਓ, ਇਹ ਨਾ ਹੋਵੇ ਤੈਨੂੰ ਲੱਤ ਫੇਰ ਦੇ। ਉਹ ਚੱਲ ਕੰਮ ਕਰ।
ਉਸਤਾਦ ਜੀ, ਇਹ ਤੇ ਦੱਸ ਦੋ ਜੰਜ ਕਦੋਂ ਕੁ ਆਉਣੀ ਜੇ?
ਓਏ ਯਾਰ, ਉਹ ਜਦੋਂ ਆਉਣੀ ਹੋਈ, ਤੂੰ ਰਿਬਨ ਕਟਾਉਣਾ?
ਉਸਤਾਦ ਜੀ, ਭੁੱਖ ਬੜੀ ਲੱਗੀ।
ਆ ਭੁੱਖ ਤੈਨੂੰ ਖਵਾਉਣਾ ਮੈਂ ਪੇੜੇ। ਉਹ ਜਾ ਪਾਣੀ ਲੈ ਗਿਆ ਬਾਲਟੀ ਇੱਕ।
ਉਸਤਾਦ ਤੇ ਹੈਗਾ ਈ ਖੱਚ, ਇਹਨੇ ਕਿਹੜਾ ਕੁਝ ਖਾਣ ਦੇਣਾ, ਇੱਥੇ ਕਿਹੜਾ ਕੋਈ ਵੇਖਣ ਡਿਆ। ਆ ਵੀ ਖਾ ਲੈਨੇ ਆ।
ਹਾਏ ਹਾਏ ਵੇ ਨਖੱਤਿਆ, ਆਪਣੇ ਰੰਗ ਨਾਲ ਦਾ ਚੁੱਕ ਲਿਆਈ ਓ, ਰੱਖ ਉੱਥੇ। ਤੈਨੂੰ ਜਿਹੜਾ ਭੁੱਖ ਨਾ ਵੱਜ ਗਿਆ, ਬਰਾਤ ਅਜੇ ਆਈ ਨਹੀਂ ਆ।
ਉਹ ਮਾਤਾ, ਮੈਂ ਤੇ ਮਿੱਠਾ ਚੈੱਕ ਕਰਨ ਡਿਆ ਸੀ।
ਆਹੋ, ਤੂੰ ਤੇ ਮਿੱਠਾ ਚੈੱਕ ਕਰਨ ਡਿਆ ਸੀ, ਸਾਡਾ ਤੇ ਕਰਤਾ ਨਾ ਮਨ ਖੱਟਾ।
ਵੇ ਹਲਵਾਈਆ, ਤੂੰ ਇੱਧਰ ਕੱਢੀ ਜਾਣਾ, ਤੇਰੇ ਨਾਲ ਦਾ ਖਾਈ ਜਾਣ ਡਿਆ ਆ।
ਉਹ ਕੋਈ ਨਹੀਂ ਮਾਤਾ, ਕਹਿ ਦਿੰਦੇ ਉਹਨੂੰ, ਠੰਡ ਰੱਖ, ਨਿਆਣਾ ਵਾ।
ਕਹਿ ਦਿੰਨੇ ਆ।
ਇੱਕ ਤੇ ਆ ਬੁੜੀ ਤਪੀ ਫਿਰਦੀ ਏ ਕਾਲੀ ਕੜਾਹੀ ਵਾਂਗੂ।